ਹੇ ਪਾਰਟੀ ਦੇ ਲੀਡਰ ਕੋਲ ਚਲੇ ਜਾਓ ਅੱਜ ਕਿਸੇ ਵੀ ਪੰਜਾਬ ਦੇ ਭਾਵੇਂ ਕਾਂਗਰਸ ਦਾ ਲੀਡਰ ਲੈ ਲਓ ਕਾਮਨਿਸਟ ਦਾ ਲੀਡਰ ਲੈ ਲਓ ਬੀਜੇਪੀ ਦਾ ਲੀਡਰ ਲੈ ਲਓ ਵੱਡੇ ਬਾਦਲ ਸਾਹਿਬ ਦੀ ਸ਼ਖਸੀਅਤ ਬਾਰੇ ਸਾਰਾ ਹੀ ਕਹਿਣਗੇ ਉਹ ਜਾਂ ਇਨਸਾਨ ਕੋਈ ਨਹੀਂ ਨਹੀਂ ਤਾਂ ਸਿਆਸੀ ਲੀਡਰ ਇੱਕ ਦੂਜੇ ਦੇ ਖਿਲਾਫ ਗੱਲਾਂ ਕਹਿੰਦੇ ਆ ਪ੍ਰਸਤਾਪ ਪ੍ਰਕਾਸ਼ ਸਿੰਘ ਜੀ ਬਾਦਲ ਦੇ ਖਿਲਾਫ ਜੇ ਕਿਸੇ ਨੂੰ ਵੀ ਪੁੱਛੋ ਕੱਲਾ ਸਤਕਾਰ ਹੀ ਨਿਕਲਦਾ ਹੈ ਮੈਨੂੰ ਮੌਕਾ ਮਿਲਿਆ ਉਹਨਾਂ ਦੇ ਨਾਲ ਜਾਣ ਦਾ ਜਦੋਂ ਮੈਂ ਡਿਪਟੀ ਸੀਐਮਸੀ ਉਦੋਂ ਸਰ ਬਨਮੋਨ ਸਿੰਘ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸੀ ਸਰ ਬਨਮੋਨ ਸਿੰਘ ਜੀ ਪ੍ਰਧਾਨ ਮੰਤਰੀ ਉਹਨਾਂ ਨੂੰ ਆਪਣੇ ਘਰ ਦੇ ਬਾਹਰ ਲੈਣ ਆਉਂਦੇ ਸੀ ਤੇ ਛੱਡਣ ਜਾਂਦੇ ਸੀ ਭਾਵੇਂ ਪ੍ਰੋਟੋਕਾਲ ਵਿੱਚ ਪ੍ਰਧਾਨ ਮੰਤਰੀ ਸਭ ਵੱਡੇ ਹੁੰਦੇ ਆ ਮੋਦੀ ਸਾਹਿਬ ਵੀ ਉਵੇਂ ਹੀ ਸਤਕਾਰ ਕਰਦੇ ਸੀ ਜਿੰਨੇ ਵੀ ਮੰਤਰੀ ਕਿਸੇ ਕੋਲੇ ਚਲੇ ਜਾਂਦੇ ਹਿੰਦੁਸਤਾਨ ਵਿੱਚ ਸਾਰੇ ਉਹਨਾਂ ਦਾ ਸਤਿਕਾਰ ਕਰਦੇ ਸੀ ਆ ਇੱਕ ਸਭ ਤੋਂ ਵੱਡੀ ਕਮਾਈ ਹੈ ਪੈਸੇ ਆ ਜਾਇਦਾਦ ਨਹੀਂ ਅਸਲੀ ਜਾਇਦਾਦ ਜਨਤਾ ਦਾ ਪਿਆਰ ਹੈ ਜਿਹੜਾ ਲੀਡਰ ਜਨਤਾ ਦਾ ਪਿਆਰ ਜਿੱਤ ਲਿਆ ਸਭ ਤੋਂ ਵੱਡੀ ਜਾਇਦਾਦ ਉਹਨੇ ਉਹ ਕਮਾ ਲਈ ਮੈਂ ਜਦੋਂ ਵੀ ਬਾਦਲ ਹੁਣਾ ਤੇ ਅੱਜ ਕੱਲ ਕਿਉਂਕਿ ਮੈਂ ਮੇਰੀ ਫਿਜ਼ੀਓਥੈਰੇਪੀ ਚੱਲ ਰਹੀ ਹੈ ਤੇ ਮੇਰੀ ਫਿਜ਼ੀਓਥੈਰੇਪੀ ਜਿਹੜਾ ਕਰਦਾ ਹੈ ਉਹਦਾ ਨਾਮ ਬਲਵਿੰਦਰ ਸਿੰਘ ਹੈ ਇੱਥੇ ਹੈਗਾ ਉਹਨੇ ਬਾਦਲ ਸਾਹਿਬ ਦੀ ਬੜੀ ਸੇਵਾ ਕੀਤੀ ਉਹਨਾਂ ਨੇ ਜਦ ਬਿਮਾਰ ਰਹੇ ਪਿਛਲੇ 10 ਸਾਲ ਉਹਨਾਂ ਨਾਲ ਹੀ ਰਹਿੰਦਾ ਸੀ ਤੇ ਉਹਨਾਂ ਦੇ ਕਮਰੇ 'ਚ ਹੀ ਮੈਂ ਫਿਜ਼ੀਓਥੈਰੇਪੀ ਕਰਦਾ ਰੋਜ਼ ਬਹਿ ਕੇ ਕੰਮ ਮਸ਼ੀਨਾਂ ਲੱਗੀਆਂ ਤੇ ਮੈਨੂੰ ਗੱਲਾਂ ਦੱਸ ਦੇ ਉਹਨਾਂ ਬਾਰੇ ਕਿਉਂਕਿ ਜਿਹੜਾ 24 ਘੰਟੇ ਰੇ ਜਿਹੜੀ ਵੱਡੇ ਬਾਦਲ ਸਾਹਿਬ ਨੇ ਮੈਨੂੰ ਵੀ ਕਹੀ ਤੇ ਸਾਰਿਆਂ ਨੂੰ ਜਿਹੜਾ ਆਪਾਂ ਨੂੰ ਸਾਰਿਆਂ ਨੂੰ ਸੁਖਣਾ ਚਾਹੀਦਾ ਉਹ ਕਹਿੰਦੇ ਲੀਡਰ ਉਹ ਕਾਮਯਾਬ ਜਿਹਦੇ ਮਨ ਚ ਕਿਤੇ ਗੁੱਸਾ ਨਾ ਆਏ ਜਿਹੜਾ ਲੀਡਰ ਵਿੱਚ ਗੁੱਸਾ ਹੈ ਨਾ ਉਹ ਕਿਤੇ ਕਾਮਯਾਬ ਨਹੀਂ ਹੋ ਸਕਦਾ ਜਿਹੜੇ ਲੀਡਰ ਵਿੱਚ ਮੈਂ ਉਹ ਕਿਤੇ ਕਾਮਯਾਬ ਨਹੀਂ ਹੋ ਸਕਦਾ ਮੈਨੂੰ ਇੱਕ ਗੱਲ ਉਹਨਾਂ ਨੇ ਸਿਖਾਈ ਤੇ ਮੈਂ ਪੱਲੇ ਬੰਨੀ ਮੈਨੂੰ ਕਹਿੰਦੇ ਸੁਖਬੀਰ ਜ਼ਿੰਦਗੀ 'ਚ ਕਾਮਯਾਬ ਉਹ ਹੁੰਦੇ ਆ ਉਹ ਆਪਣੇ ਲੋਕੀ ਜਿੰਨਾ ਮਰਜ਼ੀ ਕ੍ਰਿਟਿਸਾਈਜ਼ ਕਰਨ ਜਾਣ ਉਹਨਾਂ ਤਰਫ ਨਹੀਂ ਦੇਖਦੇ ਉਹ ਆਪਣੀ ਲਾਈਨ ਵੱਡੀ ਖਿੱਚ ਜਾਂਦੇ ਆ ਤੇ ਲਾਈਨ ਤਰਫ ਚੱਲਣ ਲੱਗ ਜਾਂਦੇ ਆ ਜਦੋਂ ਬੰਦਾ ਆਪਣੀ ਲਾਈਨ ਵੱਡੀ ਖਿੱਚ ਲੇ ਤੇ ਵਿਰੋਧੀਆਂ ਤਰਫ ਨਾ ਦੇਖੇ ਆਪਣੇ ਆਪ ਹੀ ਤੁਹਾਡੇ ਮਨ ਚ ਵੀ ਸ਼ਾਂਤੀ ਰਹੂਗੀ ਤੇ ਤੁਸੀਂ ਲੰਮਾ ਸਫ਼ਰ ਚੱਲੋਗੇ ਤੇ ਕਾਮਯਾਬੀ ਕਰੋਗੇ ਜੇ ਤੁਸੀਂ ਦੇਖਦੇ ਰਹੇ ਕਿ ਆਹ ਮੇਰਾ ਵਿਰੋਧੀ ਕੀ ਕਰ ਰਿਹਾ ਆਹ ਪਾਰਟੀ ਵਾਲਾ ਕੀ ਕਰ ਰਿਹਾ ਆ ਕਿਵੇਂ ਅੱਗੇ ਚੱਲ ਗਿਆ ਉਹ ਕਿਵੇਂ ਪਿੱਛੇ ਰਹਿ ਗਿਆ ਤੇ ਟੈਨਸ਼ਨ ਜੀ ਤੁਸੀਂ ਪਿੱਛੇ ਰਹਿ ਜਾਓਗੇ ਸੋ ਇਹ ਜੀਆਂ ਕਈ ਗੱਲਾਂ ਉਹਨਾਂ ਦੇ ਰਾਜ ਵਿੱਚ ਮੈਂ ਕਹਿ ਸਕਦਾ ਹਾਂ ਉਹਨਾਂ ਦੇ ਥੱਲੇ ਕੰਮ ਕਰਕੇ ਜਿੰਨਾ ਮੈਂ ਡਿਪਟੀ ਸੀਐਮ ਰਹਾ ਕਈ ਵਾਰ ਤਾਂ ਉਹਨਾਂ ਕੋਲੇ ਬਹਿ ਕੇ ਹੀ ਪਤਾ ਲੱਗ ਜਾਂਦਾ ਸੀ ਇੰਨਾ ਸਿੱਖੰਦਮ ਮਿਲਦਾ ਸੀ ਉਹਨਾਂ ਨਾਲ ਜਿਵੇਂ ਦੁਨੀਆ ਦੀ ਸਭ ਤੋਂ ਵੱਡੀ ਜੇ ਕੋਈ ਯੂਨੀਵਰਸਿਟੀ ਸੀ ਉਹਨਾਂ ਨਾਲ ਬਹਿ ਕੇ ਸਿੱਖੰਦ ਕਰਦਾ ਕਈ ਵਾਰ ਮੈਂ ਦੇਖਿਆ ਆਪਣੇ ਜਸਦਾ ਰਹੇ ਪੂਰੇ ਗਰਮ ਆਉਂਦੇ ਸੀ 5 ਮਿੰਟ ਚ ਉਹਨਾਂ ਨੂੰ ਜੋ ਮਿਲ ਲੈਂਦਾ ਸੀ ਐਮ ਬਰਫ ਵੰਗੂ ਠੰਡੇ ਹੋ ਕੇ ਜਾਂਦੇ ਸੀ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕਿਸ ਕੰਮ ਵਾਸਤੇ ਆਏ ਆ ਸੋ ਆਪਾਂ ਨੂੰ ਐ ਜੀਆਂ ਗੱਲਾਂ ਸਿੱਖਣ ਦੀ ਲੋੜ ਹੈ